News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਨਾਲ। ਇਸ ਟਾਈਮ ਅਸੀਂ ਖੜੇ ਹਾਂ ਘੱਗਾ ਵਿਖੇ, ਜਿੱਥੇ ਕਿ ਅੱਜ ਸਰਕਾਰ ਵੱਲੋਂ ਜੋ ਮੁਹਿੰਮ ਚਲਾਈ ਗਈ ਸੀ ਯੁੱਧ ਨਸ਼ੇ ਦੇ ਵਿਰੁੱਧ, ਉਹਦੇ ਤਹਿਤ ਅੱਜ ਕਾਫੀ ਜੋ ਆਪਾਂ ਘੱਗੇ ਦੇ ਵਿੱਚ ਇਕੱਠ ਦੇਖਣ ਨੂੰ ਮਿਲਿਆ। ਸੋ ਆਪਣੇ ਨਾਲ ਕਈ ਜੋ ਪਾਰਟੀ ਦੇ ਆਗੂ ਨੇ, ਉਹ ਵੀ ਇੱਥੇ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਅ, ਕਰਾਂਗੇ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਜੋ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਯੁੱਧ ਨਸ਼ੇ ਦੇ ਵਿਰੁੱਧ, ਤੁਸੀਂ ਉਹ ਲੋਕਾਂ ਨੂੰ ਕੀ ਮੋਟੀਵੇਸ਼ਨ ਦੇਣਾ ਚਾਹੋਗੇ, ਇਹਦੇ ਬਾਰੇ ਕੀ ਦੱਸਣਾ ਚਾਹੋਗੇ?
ਅਸੀਂ ਲੋਕਾਂ ਨੂੰ ਇਹੀ ਕਹਿ ਰਹੇ ਹਾਂ ਵੀ ਜਿਨ੍ਹਾਂ ਦੇ ਵੀ ਬੱਚੇ ਇਹੋ ਜਿਹੀ ਲਤ ਦੇ ਵਿੱਚ ਲੱਗ ਚੁੱਕੇ ਨੇ, ਪੰਜਾਬ ਸਰਕਾਰ ਦੇ ਵੱਲੋਂ ਬੜਾ ਉਪਰਾਲਾ ਵਧੀਆ ਕਰਿਆ ਗਿਆ, ਆਪਾਂ ਉਹ ਸਰਕਾਰ ਦਾ ਸਾਥ ਦਈਏ। ਆਪਣੇ ਬੱਚਿਆਂ ਨੂੰ ਜਿਹੜੇ ਨਸ਼ਾ ਕਰਦੇ ਨੇ, ਉਹ ਸਰਕਾਰ ਵੱਲੋਂ ਸੈਂਟਰ ਖੋਲ੍ਹੇ ਗਏ ਨੇ, ਉਹਨਾਂ ਵਿੱਚ ਭਰਤੀ ਕਰਵਾ ਕੇ ਉਹਨਾਂ ਦਾ ਇਲਾਜ ਕਰਾਵੇ ਕਰਵਾਉਣ ਔਰ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਨਾਮ ਦੱਸੇ ਜਾਣ ਤਾਂ ਜੋ ਸਰਕਾਰ ਉਹਨਾਂ 'ਤੇ ਨੱਥ ਪਾ ਸਕੇ।
ਸਰ, ਜੋ ਕਿ ਜੋ ਫੈਸਿਲਿਟੀ ਜੋ ਸਰਕਾਰ ਵੱਲੋਂ ਮਿਲ ਰਹੀ, ਜੋ ਮੈਡੀਕਲ ਫੈਸਿਲਿਟੀ, ਉਹ ਕੀ ਫ੍ਰੀ ਦਿੱਤੀ ਜਾਏ ਜੋ ਨਸ਼ਾ ਛੱਡਣਾ ਚਾਹੁੰਦੇ ਨੇ ਜਾਂ ਜੋ ਕਰ ਰਹੇ ਨੇ?
ਬਿਲਕੁਲ ਜੀ, ਸਰਕਾਰ ਵੱਲੋਂ ਬਿਲਕੁਲ ਫ੍ਰੀ ਇਹ ਸੁਵਿਧਾ ਦਿੱਤੀ ਜਾ ਰਹੀ ਹੈ ਔਰ ਇਸ ਸੁਵਿਧਾ ਦਾ ਵੱਧ ਤੋਂ ਵੱਧ ਲੋਕਾਂ ਨੂੰ ਫਾਇਦਾ ਉਠਾਉਣਾ ਚਾਹੀਦਾ।
ਸੋ ਆਪਣੇ ਨਾਲ ਪਾਰਟੀ ਦੇ ਹੋਰ ਵੀ ਆਗੂ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜੋ ਸ਼ਹਿਰੀ ਪ੍ਰਧਾਨ ਨੇ ਨੰਦ ਲਾਲ ਜੀ, ਸੋ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੋ ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਚਲਾਈ ਗਈ ਹੈ ਸਰਕਾਰ ਵੱਲੋਂ, ਉਹਦੇ ਬਾਰੇ ਤੁਸੀਂ ਕੀ ਮੋਟੀਵੇਸ਼ਨ ਦੇਣਾ ਚਾਹੋਗੇ?
ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਪੰਜਾਬ ਦੇ ਸੀਐਮ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਜਿਨ੍ਹਾਂ ਨੂੰ ਪੰਜਾਬ ਦੀ ਜਵਾਨੀ ਦੀ ਚਿੰਤਾ ਹੈ। ਸਰਕਾਰਾਂ ਪਹਿਲਾਂ ਵੀ ਬੜੀਆਂ ਆਈਆਂ, ਬੜੀਆਂ ਗਈਆਂ, ਬੜੀਆਂ ਸਹੁੰ ਖਾਧੀਆਂ ਗਈਆਂ, ਬੜੇ ਵਾਅਦੇ ਕੀਤੇ ਗਏ, ਪਰ ਉਹ ਨਲੀਆਂ ਨਾਲੀਆਂ ਗਲੀਆਂ ਤੱਕ ਹੀ ਸੀਮਤ ਰਹੇ। ਅੱਜ ਵਾਰੀ ਆਈ, ਅੱਜ ਫਿਕਰ ਹੈ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ, ਜਿਨ੍ਹਾਂ ਨੇ ਇੱਕ ਤਹੱਈਆ ਕੀਤਾ ਕਿ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਦੇ ਵਿੱਚੋਂ ਕੱਢ ਕੇ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾ ਕੇ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਮੁਹੱਈਆ ਕਰਾ ਕੇ ਉਹਨਾਂ ਨੂੰ ਇੱਕ ਰੰਗਲਾ ਪੰਜਾਬ ਦਾ ਜੋ ਸੁਪਨਾ ਲੋਕਾਂ ਨੇ ਦੇਖਿਆ ਸੀ, ਇੱਕ ਉਮੀਦ ਜਗਾਈ ਸੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਪੂਰੀ ਕਰਨੀ ਚਾਹੁੰਦੇ ਨੇ। ਅਸੀਂ ਵੀ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਉਹਨਾਂ ਦੇ ਨਾਲ ਪਿੰਡ ਦੇ ਨੌਜਵਾਨਾਂ ਨੂੰ ਸਮਝਾ ਕੇ ਬੁਝਾ ਕੇ ਇਸ ਰਸਤੇ ਤੋਂ ਭਟਕੇ ਹੋਏ ਨੌਜਵਾਨਾਂ ਨੂੰ ਨਸ਼ਿਆਂ ਤੋਂ ਹਟਾ ਕੇ ਇੱਕ ਚੰਗੇ ਪਾਸੇ ਲਾਵਾਂਗੇ। ਪੰਜਾਬ ਸਰਕਾਰ ਨੇ ਜੋ ਇੱਕ ਪਾਲਿਸੀ ਬਣਾਈ ਹੈ ਕਿ ਉਹ ਪੰਜਾਬ ਪੁਲਿਸ ਦੇ ਸਹਿਯੋਗ ਨਾਲ ਜਾਂ ਮੈਡੀਕਲ ਜੋ ਟੀਮਾਂ ਸਾਡੇ ਨਾਲ ਕੰਮ ਕਰ ਰਹੀਆਂ ਨੇ, ਸਾਡੇ ਭਰਾ ਰਣਜੀਤ ਸਿੰਘ ਜੀ ਵਿਰਕ ਜੋ ਕੋਆਰਡੀਨੇਟਰ ਨੇ ਹਲਕਾ ਸ਼ੁਤਰਾਣਾ ਤੋਂ ਯੁੱਧ ਨਸ਼ਿਆਂ ਵਿਰੁੱਧ, ਉਹਨਾਂ ਦੇ ਸਹਿਯੋਗ ਨਾਲ ਇੱਕ ਜੋ ਮੁਹਿੰਮ ਹੈ ਕਿ ਅਸੀਂ ਸਿੱਧੇ ਵੱਡੇ ਹਸਪੀਟਲਾਂ ਦੇ ਵਿੱਚ ਜਾਂਦੇ ਹਾਂ ਤਾਂ ਉੱਥੇ ਸਾਡਾ ਵੱਡਾ ਖਰਚਾ ਹੁੰਦਾ ਸੀ, ਪ੍ਰਾਈਵੇਟ ਸੈਂਟਰਾਂ ਦੇ ਵਿੱਚ ਬਹੁਤ ਖਰਚਾ ਹੁੰਦਾ ਸੀ, ਮਾਂ-ਬਾਪ ਡਰਦੇ ਸੀ। ਜਿਨ੍ਹਾਂ ਦਾ ਪੁੱਤ ਨਸ਼ੇਈ ਆ ਉਹਨਾਂ ਦੇ ਤਾਂ ਘਰੇ ਸ਼ਾਮ ਨੂੰ ਆਟਾ ਵੀ ਨਹੀਂ ਹੁੰਦਾ ਰੋਟੀ ਪਕਾਉਣ ਲਈ, ਉਹ ਕਿੱਥੋਂ ਮਹਿੰਗੇ ਸੈਂਟਰਾਂ ਦੇ ਵਿੱਚ ਆਪਣੇ ਬੱਚਿਆਂ ਦਾ ਇਲਾਜ ਕਰਵਾ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ ਨੇ ਇਹ ਜੋ ਮੁਹਿੰਮ ਹੈ, ਇਹਦੇ ਜ਼ਰੀਏ ਇੱਕ ਸੰਦੇਸ਼ ਭੇਜਿਆ ਗਿਆ ਹੈ, ਮੈਡੀਕਲ ਟੀਮਾਂ ਤੇ ਪੁਲਿਸ ਪ੍ਰਸ਼ਾਸਨ ਦੀ ਡਿਊਟੀ ਲਗਾਈ ਹੈ ਕਿ ਉਹਨਾਂ ਮਾਂ-ਬਾਪਾਂ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ, ਜਿਸ ਤਰ੍ਹਾਂ ਸਾਨੂੰ ਕੋਈ ਬਾਦਸ਼ਾਹਪੁਰ ਹਸਪੀਟਲ ਨੇੜੇ ਲੱਗਦਾ ਹੈ ਜਾਂ ਸ਼ੁਤਰਾਣਾ ਜਾਂ ਪਾਤੜਾਂ, ਉਸ ਦੇ ਵਿੱਚ ਮੈਡੀਕਲ ਟੀਮਾਂ ਤੇ ਪੁਲਿਸ ਦੇ ਸਹਿਯੋਗ ਨਾਲ ਉੱਥੇ ਉਸ ਨੂੰ ਭਰਤੀ ਕਰਵਾਇਆ ਜਾ ਸਕੇ ਤੇ ਉਸ ਤੋਂ ਬਾਅਦ ਉਸ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਜਾਂ ਹੋਰ ਵੱਡੇ ਹਸਪੀਟਲ ਦੇ ਵਿੱਚ ਐਡ ਰੈਫਰ ਕਰਨਗੇ। ਇਹ ਇੱਕ ਸੌਖੀ ਵਿਧੀ ਹੈ। ਜਦੋਂ ਤੱਕ ਉਹ ਮਰੀਜ਼ ਨਸ਼ੇ ਦੀ ਆਦਤ ਨਹੀਂ ਛੱਡ ਦਿੰਦਾ, ਉਦੋਂ ਤੱਕ ਉਹਦਾ ਇਲਾਜ ਫ੍ਰੀ ਹੋਵੇਗਾ। ਇੱਕ ਦੂਜੀ ਗੱਲ, ਉਹ ਜਦੋਂ ਨੌਜਵਾਨ ਠੀਕ ਹੋ ਕੇ ਘਰੇ ਆਏਗਾ, ਕਿਉਂਕਿ ਉਸਦੇ ਘਰ ਪਹਿਲਾਂ ਹੀ ਨਹੀਂ ਕੁਝ ਉਹ ਛੱਡਦਾ ਨਸ਼ੇ ਦੇ ਆਦੀ ਹੋ ਕੇ, ਉਸ ਨੂੰ ਇੱਕ ਮੁੱਢਲੀ ਸਹਾਇਤਾ ਦਿੱਤੀ ਜਾਵੇਗੀ ਤਾਂ ਕਿ ਉਹ ਛੋਟਾ ਮੋਟਾ ਕਾਰੋਬਾਰ ਕਰਕੇ ਆਪਣਾ ਰੁਜ਼ਗਾਰ ਚਲਾ ਸਕੇ। ਸੋ ਅਸੀਂ ਪੂਰੀ ਕੋਸ਼ਿਸ਼ ਕਰਾਂਗੇ, ਸਾਡੀ ਪੂਰੀ ਟੀਮ ਦਾ ਮੈਂ ਤੁਹਾਨੂੰ ਵਿਸ਼ਵਾਸ ਦਿਵਾਨਾ ਕਿ ਜਿੱਥੇ ਸਾਡੀ ਡਿਊਟੀ ਲੱਗੇਗੀ, ਅਸੀਂ ਟੀਮ ਵਰਕ ਕਰਕੇ ਪੰਜਾਬ ਸਾਡੇ ਘੱਗੇ ਨੂੰ, ਸਾਡੇ ਵਾਰਡ ਵਾਈਜ਼ ਜੋ ਏਰੀਆ ਸਾਰਿਆਂ ਨੂੰ ਬੇਨਤੀ ਕਰਕੇ ਉਹਨਾਂ ਨੂੰ ਇੱਕ ਕੋਸ਼ਿਸ਼ ਦੇ ਜ਼ਰੀਏ ਘੱਗੇ ਨੂੰ, ਸਾਡੇ ਹਲਕੇ ਨੂੰ, ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਸਾਡੇ ਐਮਐਲਏ ਸਾਹਿਬ ਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਸਾਥ ਦੇ ਕੇ ਇੱਕ ਰੰਗਲਾ ਪੰਜਾਬ ਜੋ ਸੁਪਨਾ ਉਹ ਪੂਰਾ ਕਰਾਂਗੇ ਪੰਜਾਬੀਆਂ ਦਾ। ਧੰਨਵਾਦ ਜੀ।
ਆਪਣੇ ਨਾਲ ਹੋਰ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰ ਸਾਹਿਬ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਜੋ ਤੁਸੀਂ ਕੀ ਮਤਲਬ ਲੋਕਾਂ ਜੋ ਆਮ ਪਬਲਿਕ ਹੈ, ਉਹਨਾਂ ਨੂੰ ਕੀ ਤੁਸੀਂ ਮੋਟੀਵੇਸ਼ਨ ਦੇਣਾ ਚਾਹੋਗੇ ਇਸ ਟਾਈਮ ਜੋ ਨਸ਼ਾ ਕਰ ਵੀ ਰਹੇ ਨੇ ਜਾਂ ਛੱਡਣਾ ਚਾਹੁੰਦੇ ਨੇ ਜੋ?
ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਬਹੁਤ ਵੱਡਾ ਉਪਰਾਲਾ ਹੈ ਕਿ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕੀਤਾ ਜਾ ਸਕੇ, ਕਿਉਂਕਿ ਪਿਛਲੀਆਂ ਜਿਹੜੀਆਂ ਸਰਕਾਰਾਂ ਨੇ ਜਿਹੜੇ ਵੀ ਵਾਅਦੇ ਲਾਰੇ ਲਾਏ ਸੀ ਉਹ ਪੂਰੇ ਨਹੀਂ ਉਤਰੇ, ਔਰ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਇੱਕ ਬਹੁਤ ਵੱਡਾ ਤਹੱਈਆ ਜਿਹੜਾ ਕੀਤਾ ਹੋਇਆ ਕਿ ਪੰਜਾਬ ਨੂੰ, ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ, ਔਰ ਉਹ ਅਸੀਂ ਪਿੰਡ-ਪਿੰਡ ਜਾ ਕੇ, ਸ਼ਹਿਰ-ਸ਼ਹਿਰ, ਹਰ ਵਾਰਡ 'ਚ ਜਾ ਕੇ, ਗਲੀ ਮੁਹੱਲੇ 'ਚ ਜਾ ਕੇ ਲੋਕਾਂ ਨੂੰ ਜਿੱਥੇ ਜਾਗਰੂਕ ਕਰ ਰਹੇ ਹਾਂ, ਉੱਥੇ ਜਿੱਥੇ ਵੀ ਸਾਡੇ ਕੋਈ ਭਰਾ ਨਸ਼ੇ ਦੇ ਆਦੀ ਹੈ, ਨਸ਼ੇ ਦੇ ਐਡਿਕਟਰ ਹੈ, ਉਹਨਾਂ ਨੂੰ ਵੀ ਕਹਿ ਰਹੇ ਹਾਂ ਕਿ ਆਓ ਨਸ਼ਾ ਛੱਡੋ, ਸਰਕਾਰ ਤੁਹਾਡਾ ਜਿਹੜਾ ਇਲਾਜ ਹੈ ਉਹ ਫ੍ਰੀ ਕਰਾ ਰਹੀ ਹੈ ਔਰ ਤੁਹਾਨੂੰ ਮੁੜ ਕੇ ਰਿਹੈਬਿਟੇਸ਼ਨ ਦੇ ਜਿਹੜੇ ਚਾਂਸ ਨੇ ਉਹ ਵੀ ਦਿੱਤੇ ਜਾਣਗੇ, ਤਾਂ ਕਿ ਆਪਾਂ ਨਰੋਆ ਸਮਾਜ ਬਣਾ ਸਕੀਏ, ਔਰ ਸਮਾਜ ਨਰੋਆ ਸਮਾਜ ਬਣੇਗਾ ਤਾਂ ਹੀ ਆਪਣਾ ਪੰਜਾਬ ਹੈ ਜਿਹੜਾ ਉਹ ਰੰਗਲਾ ਪੰਜਾਬ ਬਣੇਗਾ।
ਆਪਣੇ ਨਾਲ ਐਮਸੀ ਸਾਹਿਬ ਸ਼ਕਤੀ ਗੋਇਲ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਵੀਰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਮਤਲਬ ਜੋ ਲੋਕਾਂ ਨੂੰ ਕੀ ਸੰਦੇਸ਼ ਤੁਸੀਂ ਦੇਣਾ ਚਾਹੁੰਦੇ ਹੋ ਇਸ ਟਾਈਮ?
ਦੇਖੋ ਜੀ, ਮੈਂ ਤਾਂ ਇਹੀ ਸੰਦੇਸ਼ ਦੇਣਾ ਚਾਹੁੰਦਾ, ਸਾਡਾ ਘੱਗੇ ਦੇ ਵਿੱਚ ਤਕਰੀਬਨ ਅਸੀਂ ਬਹੁਤ ਜ਼ਿਆਦਾ ਨਸ਼ਿਆਂ ਦੇ ਉੱਤੇ ਕੰਮ ਕਰ ਰਹੇ ਹਾਂ। ਸਾਡੇ ਘੱਗੇ 'ਚ ਬਹੁਤ ਹੀ ਸੁਧਾਰ ਹੈ ਨਸ਼ਿਆਂ ਦੇ ਪ੍ਰਤੀ। ਅਤੇ ਬਾਕੀ ਰਹੀ ਗੱਲ ਮੇਰੇ ਵਾਰਡ ਦੀ, ਮੇਰਾ ਵਾਰਡ ਨੱਬੇ ਤੋਂ ਪਚਾਨਵੇਂ ਪਰਸੈਂਟ ਬਿਲਕੁਲ ਨਸ਼ਿਆਂ ਤੋਂ ਰਹਿਤ ਹੈ। ਇੱਕ ਦੋ ਬੰਦੇ ਹੈਗੇ ਨੇ, ਅਸੀਂ ਅੱਜ ਪਰਿਵਾਰ ਉਹ ਸਾਨੂੰ ਕਹਿ ਕੇ ਗਿਆ ਅਤੇ ਅਸੀਂ ਉਹਨੂੰ ਛੇਤੀ ਹੀ ਉਹਨਾਂ ਨੂੰ ਡਿਟੈਕਟ ਕਰਾ ਕੇ ਅਸੀਂ ਨਸ਼ਾ ਕੇਂਦਰ 'ਚ ਭੇਜਾਂਗੇ ਅਤੇ ਉਹਨਾਂ ਦਾ ਨਸ਼ਾ ਛੁਡਾ ਕੇ ਅਸੀਂ ਮੇਰਾ ਵਾਰਡ ਸੌ ਪਰਸੈਂਟ ਨਸ਼ਿਆਂ ਤੋਂ ਰਹਿਤ ਕਰਕੇ ਪਹਿਲੇ ਨੰਬਰ 'ਤੇ ਲਿਆਵਾਂਗੇ ਜੀ ਅਸੀਂ।
ਤਾਂ ਜਿਵੇਂ ਤੁਸੀਂ ਕਿਹਾ ਵੀ ਤੁਹਾਡਾ ਵਾਰਡ ਨਸ਼ਿਆਂ ਤੋਂ ਰਹਿਤ ਹੈ, ਜੇਕਰ ਤੁਹਾਡੇ ਵਰਗੇ ਐਮਸੀ ਹੋਰ ਵੀ ਵਾਰਡਾਂ 'ਚ ਐਵੇਂ ਹੋਣ ਤਾਂ ਨਸ਼ੇ ਤੇ ਬਹੁਤ ਜ਼ਿਆਦਾ ਨੱਥ ਪਾਈ ਜਾ ਸਕਦੀ ਹੈ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਾਡੇ ਤਕਰੀਬਨ ਤੇਰਾਂ ਐਮ ਸੀ ਨੇ, ਤੇਰਾਂ ਤੇਰਾਂ ਐਮ ਸੀ ਇਸ ਚੀਜ਼ 'ਤੇ ਯੁੱਧ ਸਤਰ 'ਤੇ, ਜਿਵੇਂ ਮਾਨ ਸਾਹਿਬ ਨੇ ਸਾਡੀ ਡਿਊਟੀ ਲਾਈ ਹੈ, ਯੁੱਧ ਸਤਰ 'ਤੇ ਹੀ ਕੰਮ ਕਰ ਰਹੇ ਹਾਂ। ਜਿਵੇਂ ਹਰ ਇੱਕ ਕਿਤੇ ਸਾਡਾ ਜਿਹੜਾ ਵੀ ਕੈਂਪ ਲੱਗ ਰਿਹਾ, ਤਕਰੀਬਨ ਜਿੱਥੇ ਵੀ ਇਕੱਠ ਹੋ ਰਹੇ ਨੇ, ਤੁਸੀਂ ਇਕੱਠ ਦੇਖ ਸਕਦੇ ਹੋ, ਪੂਰੇ ਇਕੱਠ ਹੋ ਰਹੇ ਨੇ, ਕੋਈ ਬਨਾਵਟੀ ਇਕੱਠ ਨਹੀਂ ਹੈਗਾ ਵੀ ਕੋਈ ਵੀ ਇਹ ਬੰਦੇ ਵੀ ਉਹ 'ਤੇ ਬੁਲਾਏ ਹੋਏ ਨੇ, ਸਾਰੇ ਆਪਦੇ ਆਪ ਆ ਰਹੇ ਨੇ ਲੋਕ। ਇਸ ਚੀਜ਼ ਨੂੰ, ਮੁਹਿੰਮ ਨੂੰ ਸਾਡੇ ਸਾਰੇ ਐਮ ਸੀਆਂ ਦਾ ਸਾਥ ਦੇ ਰਹੇ ਨੇ ਅਤੇ ਤਕਰੀਬਨ ਸਾਰੇ ਸਾਡੇ ਵਾਰਡ ਤਕਰੀਬਨ ਨਸ਼ਿਆਂ ਤੋਂ ਬਹੁਤ ਬੱਚਤ ਹੈ, ਇੱਕਾ ਦੁੱਕਾ ਰਹਿ ਰਹੇ ਨੇ, ਅਸੀਂ ਉਹਨਾਂ 'ਤੇ ਕੰਮ ਕਰ ਰਹੇ ਹਾਂ। ਦੇਖੋ, ਇਹ ਪ੍ਰਧਾਨ ਜੀ ਦੀ ਅਸੀਂ ਹਾਜ਼ਰੀ 'ਚ ਛੇਤੀ ਉਹ ਇਹ ਵੀ ਨਿਬੇੜ ਕੇ ਦਿਖਾਵਾਂਗੇ, ਘੱਗਾ ਹੀ ਸਾਫ਼ ਕਰਕੇ ਦਿਖਾਵਾਂ ਨਸ਼ਿਆਂ ਤੋਂ। ਧੰਨਵਾਦ।
ਸਭ ਤੋਂ ਜੋ ਆਪਾਂ ਕਹਿ ਦਈਏ ਸਰਕਾਰ ਵੱਲੋਂ ਜੋ ਬਹੁਤ ਹੀ ਵਧੀਆ ਮੁਹਿੰਮ ਚਲਾਈ ਗਈ ਯੁੱਧ ਨਸ਼ੇ ਦੇ ਵਿਰੁੱਧ, ਸੋ ਬਹੁਤ ਵਧੀਆ ਜੋ ਪੰਜਾਬ ਸਰਕਾਰ ਨੇ ਇਹ ਉਪਰਾਲਾ ਜੋ ਆਪਾਂ ਕਹਿ ਦਈਏ ਬੜਾ ਵਧੀਆ ਬੀੜਾ ਜੋ ਚੁੱਕਿਆ ਹੈ। ਸੋ ਤੁਸੀਂ ਮੇਰੇ ਨਾਲ ਜੁੜੇ ਰਹੋ ਹਰਪ੍ਰੀਤ ਕੌਰ ਘੱਗਾ ਨਾਲ, ਤਾਂ ਕਿ ਤੁਹਾਡੇ ਨਾਲ ਅਸੀਂ ਹਰ ਜਾਣਕਾਰੀ, ਹਰ ਖਬਰ ਤੁਹਾਡੇ ਨਾਲ ਸਾਂਝੀਆਂ ਕਰ ਸਕੀਏ।
ਅਸੀਂ ਘੱਗਾ ਸ਼ਹਿਰ ਦੇ ਨਿਵਾਸੀ
ਅਸੀਂ ਘੱਗਾ ਸ਼ਹਿਰ ਦੇ ਨਿਵਾਸੀ ਨਸ਼ੇ ਦੇ ਖਿਲਾਫ
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਸ਼ਹਿਰ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਸ਼ਹਿਰ ਵਿੱਚ
ਅਸੀਂ ਆਪਣੇ ਸ਼ਹਿਰ ਵਿੱਚ
ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ।
ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ।
ਅਸੀਂ ਕਿਸੇ ਨਸ਼ਾ ਤਸਕਰ ਨੂੰ
ਅਸੀਂ ਕਿਸੇ ਨਸ਼ਾ
ਸ਼ਹਿਰ ਵਿੱਚ ਵੜਨ ਨਹੀਂ ਦੇਵਾਂਗੇ।
ਸ਼ਹਿਰ ਵਿੱਚ ਨਹੀਂ ਵੜਨ ਦੇਵਾਂਗੇ।
ਸਾਡੇ ਸ਼ਹਿਰ ਵਿੱਚ ਜੇ ਕੋਈ ਨਸ਼ਾ ਕਰਦਾ ਹੈ,
ਸਾਡੇ ਸ਼ਹਿਰ ਵਿੱਚ ਕੋਈ ਨਸ਼ੇ ਕਰਦਾ ਹੈ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ।
ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ
ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ
ਭਰਤੀ ਕਰਾਵਾਂਗੇ।
ਭਰਤੀ ਕਰਾਵਾਂਗੇ।
ਅਸੀਂ ਕਿਸੇ ਵੀ ਨਸ਼ਾ ਤਸਕਰ ਦੀ
ਅਸੀਂ ਵੀ ਕਿਸੇ ਨਸ਼ਾ ਤਸਕਰ ਦੀ
ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ।
ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ।
ਅਤੇ ਸ਼ਹਿਰ ਦੇ ਕਿਸੇ ਹੋਰ
ਅਸੀਂ ਸ਼ਹਿਰ ਦੇ ਕਿਸੇ ਹੋਰ ਵਿਅਕਤੀ ਨੂੰ
ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਸ਼ਹਿਰ ਮਿਲ ਕੇ
ਰੋਕਾਂਗੇ। ਅਸੀਂ ਸਾਰਾ ਸ਼ਹਿਰ ਨਾਲ ਕੇ ਆਪਣੇ ਸ਼ਹਿਰ ਨੂੰ ਨਸ਼ਾ ਮੁਕਤ ਬਣਾਵਾਂਗੇ।
ਆਪਣੇ ਸ਼ਹਿਰ ਨੂੰ ਨਸ਼ਾ ਮੁਕਤ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਕਿ ਤੁਸੀਂ ਨਗਰ ਪੰਚਾਇਤ ਘੱਗਾ, ਹੈਲਥ ਡਿਪਾਰਟਮੈਂਟ ਤੇ ਪੁਲਿਸ ਪ੍ਰਸ਼ਾਸਨ ਦਾ ਪੂਰਾ ਸਾਥ ਦਿਓ ਤੇ ਵਧਾਈ ਦੇ ਪਾਤਰ ਨੇ ਸਾਡੇ ਨਗਰ ਪੰਚਾਇਤ ਘੱਗਾ ਦੇ ਪ੍ਰਧਾਨ, ਜੋ ਆਪਣੀ ਟੀਮ ਦੇ ਨਾਲ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਇੱਥੇ ਕੰਮ ਕਰ ਰਹੇ ਨੇ। ਕੋਈ ਵੀ ਅਜਿਹਾ ਦਿਨ ਨਹੀਂ ਹੈ ਜਦੋਂ ਵੀ ਇੱਥੇ ਪ੍ਰੋਗਰਾਮ ਹੋਇਆ ਵੀ ਪ੍ਰਧਾਨ ਜੀ ਲੇਟ ਹੋਏ ਹੋਣੇ ਜਾਂ ਇਹਨਾਂ ਦੇ ਐਮਸੀ ਸਾਹਿਬ ਲੇਟ ਹੋਏ ਨੇ। ਇਹ ਆਪਣੇ ਦਿੱਤੇ ਸਮੇਂ ਅਨੁਸਾਰ ਇੱਥੇ ਪਹੁੰਚਦੇ ਨੇ। ਆਮ ਆਦਮੀ ਪਾਰਟੀ ਟੀਮ ਵੱਲੋਂ ਪਹੁੰਚੇ ਕੋਆਰਡੀਨੇਟਰ ਵਿਰਕ ਸਾਹਿਬ, ਪ੍ਰਧਾਨ ਟਰੱਕ ਯੂਨੀਅਨ ਜੀ ਸ਼ਕਤੀ ਗੋਲ ਜੀ, ਨੰਦ ਲਾਲ ਜੀ, ਸਾਡੇ ਛੋਟੇ ਵੀਰ ਗੋਲਡੀ ਬਰਾਜ ਜੀ ਤੇ ਹੋਰ ਪਤਵੰਤੇ ਸੱਜਣ, ਇਹ ਬੜੀ ਮਿਹਨਤ ਦੇ ਨਾਲ ਇੱਥੇ ਕੰਮ ਕਰ ਰਹੇ ਨੇ। ਤੇ ਅਸੀਂ ਹੈਲਥ ਡਿਪਾਰਟਮੈਂਟ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜੇਕਰ ਕੋਈ ਵੀ ਵਿਅਕਤੀ ਨਸ਼ੇ ਤੋਂ ਪੀੜਤ ਹੈ ਤਾਂ ਕਿਰਪਾ ਕਰਕੇ ਸਾਡੇ ਨਾਲ ਜ਼ਰੂਰ ਕੰਟੈਕਟ ਕਰੋ। ਤੁਸੀਂ ਆਪਣੀ ਜਿਹੜੀ ਘੱਗਾ ਡਿਸਪੈਂਸਰੀ ਹੈ, ਮੁਹੱਲਾ ਕਲੀਨਿਕ ਹੈ, ਉਹਦੇ ਵਿੱਚ ਆਪਣਾ ਨਾਮ ਹੈ ਜਿਹੜਾ ਦਰਜ ਕਰਵਾ ਸਕਦੇ ਹੋ। ਤੇ ਸਾਡੇ ਹਲਕੇ ਸਤਰਾਣੇ ਦੇ ਵਿੱਚ ਛੇ ਓਟ ਸੈਂਟਰ ਬਣੇ ਨੇ ਆਪਣੇ ਬਿਲਕੁਲ ਜੋ ਨੇੜੇ ਹੈ, ਬਾਦਸ਼ਾਹਪੁਰ, ਸਤਰਾਣਾ, ਪਾਤੜਾਂ ਤੇ ਸਿਵਲ ਹਸਪਤਾਲ ਸਮਾਣਾ। ਜੇਕਰ ਕੋਈ ਜ਼ਿਆਦਾ ਹੀ ਨਸ਼ੇ ਤੋਂ ਪੀੜਤ ਹੈ ਤਾਂ ਅਸੀਂ ਪੁਲਿਸ ਦੀ ਮਦਦ ਦੇ ਨਾਲ ਉਹਨਾਂ ਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਹੈ ਜਿਹੜਾ ਅਸੀਂ ਐਡਮਿਟ ਕਰਵਾਉਣ ਦਾ ਵੀ ਪ੍ਰਬੰਧ ਕਰਦੇ ਹਾਂ।